तरह की गोल गोल रोटी बनाने के लिए आज मैं आपको बहुत ही इजी रेसिपी बताऊंगी। देखिए इधर मैंने यहाँ पे बहुत ही इजी तरीके से ये रेसिपी रेडी की है। अगर आपको मक्की की रोटी नहीं बनानी आती तो मैं आपको बहुत ही इजी तरीका बताऊंगी, जिससे कि आप बहुत ही टेस्टी और क्रंची मक्की की रोटी रेडी कर सकते हो। आइए इसे बनाना स्टार्ट करते हैं। ਜਿੰਨੇ ਆਟੇ ਦੀ ਅਸੀਂ ਰੋਟੀ ਬਣਾਉਣਾ ਚਾਹੁੰਦੇ ਹਾਂ ਮੈਂਬਰਾਂ ਦੇ ਅਕੋਰਡਿੰਗ, ਉਨਾ ਕੁ ਅਸੀਂ ਆਟਾ ਇਹਦੇ ਵਿੱਚ ਲੈ ਕੇ ਛਾਣ ਲਵਾਂਗੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਸੁੱਕਾ ਧਨੀਆ, ਇਹਨੂੰ ਅਸੀਂ ਹੱਥ ਨਾਲ ਕ੍ਰਸ਼ ਕਰਕੇ ਪਾਵਾਂਗੇ। ਥੋੜ੍ਹਾ ਜਿਹਾ ਜੀਰਾ, ਟੇਸਟ ਦੇ ਅਕੋਰਡਿੰਗ ਪਾਵਾਂਗੇ ਨਮਕ। ਇਹ ਆਟਾ ਹੈ, ਆਟੇ ਦੇ ਅਕੋਰਡਿੰਗ ਤੁਸੀਂ ਨਮਕ ਪਾਣਾ ਹੈ, ਕਿਉਂਕਿ ਆਟੇ ਦੇ ਵਿੱਚ ਜਿਹੜਾ ਨਮਕ ਹੈ ਉਹ ਘੱਟ ਹੀ ਰਹਿੰਦਾ ਹੈ। ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਕਾਲੀ ਮਿਰਚ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਅਦਰਕ ਤੇ ਹਰੀਆਂ ਮਿਰਚਾਂ। ਤੇ ਜਿਹੜੇ ਅਸੀਂ ਮੇਥੇ ਚੀਰ ਕੇ ਰੱਖੇ ਸੀ, ਉਹਨਾਂ ਨੂੰ ਅਸੀਂ ਕੱਟ ਕੇ, ਧੋ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਪਾਣੀ ਨਿਚੋੜ ਲਿਆ ਹੈ। ਤੇ ਹੁਣ ਅਸੀਂ ਇਹ ਸਾਰੇ ਮੇਥੇ ਇਹਦੇ ਉੱਤੇ ਪਾ ਦਾਂਗੇ। ਦੇਖੋ, ਇੱਕ ਸਾਈਡ ਤੇ ਮੈਂ ਪਾਣੀ ਨੂੰ ਕੋਸਾ ਜਿਹਾ ਕਰ ਲਿਆ। ਹੁਣ ਅਸੀਂ ਇਸ ਕੋਸੇ ਜਿਹੇ ਪਾਣੀ ਨਾਲ ਆਟੇ ਨੂੰ ਗੁੰਨਾਂਗੇ। ਤਵੇ ਨੂੰ ਇਹਦੇ ਉੱਤੇ ਗਰਮ ਹੋਣ ਲਈ ਰੱਖ ਦਵਾਂਗੇ। ਇੱਕ ਸਾਈਡ ਅਸੀਂ ਗੁੰਨਾਂਗੇ ਆਟਾ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਜਿਹੜੇ ਲੂਣ ਮਸਾਲੇ ਨੇ ਉਹ ਸਾਰੇ ਇਹਦੇ ਵਿੱਚ ਮਿਕਸ ਹੋ ਜਾਣ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਜਿੰਨਾ ਕੁ ਆਟਾ ਪਹਿਲਾਂ ਅਸੀਂ ਬਣਾਉਣਾ, ਉਨਾ ਕੁ ਹੀ ਪਾਣੀ ਦੇ ਵਿੱਚ ਗੁੰਨਾਂਗੇ, ਬਾਕੀ ਅਸੀਂ ਇੱਕ ਸਾਈਡ ਤੇ ਕਰ ਦੇਵਾਂਗੇ। ਦੇਖੋ, ਇਸ ਤਰ੍ਹਾਂ ਨਾਲ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਇਹਦੇ ਵਿੱਚ ਪਾ ਕੇ ਅਸੀਂ ਇੱਕ ਸਮੂਥ ਜਿਹਾ ਆਟਾ ਲਗਾ ਲਾਂਗੇ।
ਇਸ ਆਟੇ ਨੂੰ ਗੁੰਨਣ ਦਾ ਤਰੀਕਾ ਇਹੀ ਹੈ, ਇਸ ਤਰ੍ਹਾਂ ਗੁੰਨੋਗੇ ਤਾਂ ਜਿਹੜੀ ਰੋਟੀ ਹੈ ਤੁਹਾਡੀ ਉਹ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਲੋ ਜੀ, ਆਟਾ ਸਾਡਾ ਬਣ ਕੇ ਬਿਲਕੁਲ ਰੈਡੀ ਹੈ ਗੁੰਨ ਕੇ। ਹੁਣ ਅਸੀਂ ਇਹਦੀ ਬਣਾਵਾਂਗੇ ਰੋਟੀ। ਇਸ ਤਰ੍ਹਾਂ ਇੱਕ ਪੇੜਾ ਲਵਾਂਗੇ, ਹੱਥ ਦੇ ਉੱਤੇ ਪਾਣੀ ਲਗਾ ਕੇ ਇਸ ਤਰ੍ਹਾਂ ਇਹਨੂੰ ਕਿੱਧਰ ਰੁੜਿਆ ਜਾਂਦਾ ਇਹ ਵੀ। ਇਸ ਤਰ੍ਹਾਂ ਇਹਦਾ ਇੱਕ ਲੋਈਆ ਬਣਾ ਕੇ ਅਸੀਂ ਇੱਕ ਲਿਫਾਫੇ ਨੂੰ ਇਸ ਤਰ੍ਹਾਂ ਦੇਖੋ, ਇਸ ਸ਼ੇਪ ਦੇ ਵਿੱਚ, ਗੋਲ ਸ਼ੇਪ ਦੇ ਵਿੱਚ ਕੱਟ ਲਿਆ। ਠੀਕ ਹੈ ਜੀ, ਦੇਖੋ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਇਸ ਤਰ੍ਹਾਂ ਅਸੀਂ ਪਾਣੀ ਦਾ ਹੱਥ ਲਾ ਕੇ ਇਸ ਤਰ੍ਹਾਂ ਨਾਲ ਇਹ ਲਿਫਾਫੇ ਦੇ ਉੱਤੇ ਰੱਖ ਦਾਂਗੇ ਤੇ ਇਸ ਤਰ੍ਹਾਂ ਇਹਨੂੰ ਘੁਮਾਉਂਦੇ ਘੁਮਾਉਂਦੇ, ਤੁਸੀਂ ਚਾਹੋ ਤਾਂ ਇਹਨੂੰ ਆਟਾ ਵੀ ਲਗਾ ਸਕਦੇ ਹੋ ਪਾਣੀ ਦੀ ਜਗ੍ਹਾ। ਇਸ ਤਰ੍ਹਾਂ ਇਹਨੂੰ ਅਸੀਂ ਹੱਥ ਨਾਲ ਵੇਲਾਂਗੇ। ਤੁਸੀਂ ਇਹਦੀ ਸ਼ੇਪ ਨਾਲ ਦੀ ਨਾਲ ਸੈੱਟ ਕਰਦੇ ਜਾਈਓ। ਜਿਸ ਤਰ੍ਹਾਂ ਦੀ ਤੁਸੀਂ ਰੋਟੀ ਪਤਲੀ ਮੋਟੀ ਜਿਵੇਂ ਦੀ ਵੀ ਖਾਣਾ ਚਾਹੁੰਦੇ ਹੋ, ਉਸ ਤਰ੍ਹਾਂ ਦੀ ਇਹਨੂੰ ਰੱਖ ਸਕਦੇ ਹੋ। ਜੇਕਰ ਤੁਸੀਂ ਇਹਨੂੰ ਪਤਲੀ ਰੋਟੀ ਰੱਖੋਗੇ ਨਾ ਤਾਂ ਇਹ ਬਹੁਤ ਹੀ ਕਰੰਚੀ ਬਣਦੀ ਹੈ। ਇਸ ਤਰ੍ਹਾਂ ਹੱਥ ਨਾਲ ਇਹਦੀ ਸ਼ੇਪ ਸੈੱਟ ਕਰ ਦੇਵਾਂਗੇ। ਇਹਨੂੰ ਕੱਟਣ ਵੱਢਣ ਦੀ ਕੋਈ ਲੋੜ ਨਹੀਂ ਹੈਗੀ। ਮੇਰੇ ਮੰਮੀ ਤਾਂ ਹੱਥ ਨਾਲ ਵੀ ਬਹੁਤ ਗੋਲ ਰੋਟੀ ਬਣਾਉਂਦੇ ਨੇ, ਪਰ ਮੈਨੂੰ ਗੋਲ ਬਣਾਉਣੀ ਨਹੀਂ ਆਉਂਦੀ ਹੱਥ ਨਾਲ, ਮੇਰੇ ਤੋਂ ਟੁੱਟ ਜਾਂਦੇ ਨੇ ਇਹਦੇ ਕੰਢੇ। ਇਸ ਲਈ ਮੈਂ ਇਹ ਰੋਟੀ ਲਿਫਾਫੇ 'ਤੇ ਹੀ ਬਣਾਉਂਦੀ ਹਾਂ ਹਮੇਸ਼ਾ। ਤੁਸੀਂ ਇਸ ਤਰ੍ਹਾਂ ਹੀ ਇਹਨੂੰ ਫਰਾਈ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇਸ ਤਰ੍ਹਾਂ ਇਹਨੂੰ ਲਿਫਾਫੇ ਤੋਂ ਬਹੁਤ ਹੀ ਆਰਾਮ ਨਾਲ ਉਤਾਰ ਕੇ ਤਵੇ ਦੇ ਉੱਤੇ ਪਾ ਦਾਂਗੇ। ਦੇਖੋ, ਜਦੋਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਸੇਕ ਲੱਗ ਜਾਵੇ ਤਾਂ ਅਸੀਂ ਇਸ ਤਰ੍ਹਾਂ ਇਹਨੂੰ ਖੁਰਚਣੇ ਦੇ ਨਾਲ ਉਲਟਾ ਦਾਂਗੇ।
ਤੇ ਇਸ ਤਰ੍ਹਾਂ ਇਹਦੇ ਉੱਤੇ ਘਿਓ ਲਗਾਵਾਂਗੇ। ਦੇਸੀ ਘਿਓ ਲਗਾਓ ਤਾਂ ਹੋਰ ਵੀ ਜ਼ਿਆਦਾ ਵਧੀਆ। ਇਹ ਰੋਟੀ ਖੁਸ਼ਕ ਹੁੰਦੀ ਹੈ, ਇਸ ਲਈ ਤੁਸੀਂ ਇਹਨੂੰ ਘਿਓ ਜ਼ਰੂਰ ਲਗਾਇਓ, ਜਿਹਦੇ ਨਾਲ ਕੀ ਹੈ, ਇਹਦੀ ਖੁਸ਼ਕੀ ਹੈ ਜਿਹੜੀ ਉਹ ਖਤਮ ਹੋ ਜੂਗੀ ਤੇ ਰੋਟੀ ਕਰੰਚੀ ਵੀ ਬਣੂਗੀ ਤੇ ਖਾਣ 'ਚ ਸਵਾਦ ਵੀ ਲੱਗੂਗੀ। ਲੋ ਜੀ, ਸਾਡੀ ਰੋਟੀ ਬਣ ਕੇ ਬਿਲਕੁਲ ਰੈਡੀ ਹੈ। ਹੁਣ ਅਸੀਂ ਇਹਨੂੰ ਪਲੇਟ 'ਚ ਸਰਵ ਕਰ ਸਕਦੇ ਹਾਂ। ਲੋ ਜੀ, ਹੁਣ ਅਸੀਂ ਇਹਨੂੰ ਸਰਵ ਕਰਾਂਗੇ ਰੋਟੀ ਨੂੰ। ਇਹਨੂੰ ਮੈਂ ਮਲਾਈ ਦੇ ਨਾਲ ਸਰਵ ਕਰ ਰਹੀ ਹਾਂ। ਇਹ ਘਰ ਦੀ ਕੱਢੀ ਮਲਾਈ ਹੋਈ ਮਲਾਈ ਹੈ। ਤੁਸੀਂ ਕਰੀਮ ਵੀ ਜਾਂ ਫਿਰ ਬਟਰ ਨਾਲ ਵੀ ਇਹਨੂੰ ਖਾ ਸਕਦੇ ਹੋ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਫੋਲੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thank you for watching.